ਐਮਐਲਏ ਸਾਹਿਬ ਸਿਰ ਤੇ ਟੋਪੀ, ਕੈਨੇਡਾ ਵਾਲੀ ਟੀ-ਸ਼ਰਟ ਪਾ ਕੇ ਅੱਜ ਸਫਾਈ ਦੀ ਮੁਹਿੰਮ ਦੇ ਵਿੱਚ ਆਗਾਜ਼ ਕੀਤਾ ਤੁਹਾਡੇ ਵੱਲੋਂ।
ਨਾਭੇ ਨੂੰ ਕੈਨੇਡਾ ਬਣਾ ਦੇਣਾ ਜੀ।
ਕਈ ਵਾਰ ਰਾਜਨੀਤਿਕ ਫੋਟੋਆਂ ਖਿਚਾਉਣ ਲਈ ਜ਼ਰੂਰ ਆ ਜਾਂਦੇ, ਲਗਾਤਾਰ ਦਿਖਾਈ ਦੇਣਗੇ ਐਮਐਲਏ ਸਾਹਿਬ ਕਿ ਅੱਜ ਹੀ ਰੋਡਾਂ ਦੇ ਉੱਪਰ ਦੇਖਣਗੇ ਤੁਹਾਨੂੰ?
ਔਰ ਕਿਤੇ ਨਾ ਕਿਤੇ ਮਹਾਰਾਜਾ ਹੀਰਾ ਸਿੰਘ ਜੀ, ਮਹਾਰਾਜਾ ਰਿਪੁਦਮਨ ਸਿੰਘ ਜੀ, ਮਹਾਰਾਜਾ ਪ੍ਰਤਾਪ ਸਿੰਘ ਜੀ, ਉਹਨਾਂ ਦੀ ਆਤਮਾ ਨੂੰ ਸਕੂਨ ਵੀ ਮਿਲੂਗਾ ਕਿ ਚਲੋ ਕੋਈ ਤਾਂ ਹੈਗੇ ਇਸ ਮੇਰੇ ਨਾਭੇ ਨੂੰ ਸਾਫ਼ ਕਰਨ ਵਾਲੇ।
ਨਾਭਾ ਦਿਵਸ ਆ ਜਿਹੜਾ ਰਿਆਸਤ ਨਾਭਾ ਦਾ ਦਿਵਸ ਮਨਾਇਆ ਜਾ ਰਿਹਾ ਨੌਂ ਸਤੰਬਰ ਨੂੰ। ਨਾਭਾ ਦੇ ਵਿੱਚ ਸਫਾਈ ਮੁਹਿੰਮ ਆ ਜਿਹੜੀ ਸ਼ਾਹੀ ਪਰਿਵਾਰ ਵੱਲੋਂ ਸ਼ੁਰੂ ਕੀਤੀ ਗਈ ਆ, ਉਸ ਦੇ ਵਿੱਚ ਸ਼ਮੂਲੀਅਤ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਵੱਲੋਂ ਵੀ ਕੀਤੀ ਗਈ ਆ। ਹੱਥਾਂ ਵਿੱਚ ਦਸਤਾਨੇ ਨੇ, ਕਿਉਂਕਿ ਸਫਾਈ ਆ ਜਿਹੜੀ ਕਾਫੀ ਹਾਲਾਤ ਸੀ ਜਿਹੜੇ ਨਾਭੇ ਦੇ ਦੱਸੇ ਜਾ ਰਹੇ ਸੀ, ਪਰ ਉਹ ਸਫਾਈ ਮੁਹਿੰਮ ਸ਼ੁਰੂ ਕੀਤੀ ਗਈ ਆ। ਐਮਐਲਏ ਸਾਹਿਬ ਸਿਰ ਤੇ ਟੋਪੀ, ਕੈਨੇਡਾ ਵਾਲੀ ਟੀ-ਸ਼ਰਟ ਪਾ ਕੇ ਅੱਜ ਸਫਾਈ ਦੀ ਮੁਹਿੰਮ ਦੇ ਵਿੱਚ ਆਗਾਜ਼ ਕੀਤਾ ਤੁਹਾਡੇ ਵੱਲੋਂ।
ਨਾਭੇ ਨੂੰ ਕੈਨੇਡਾ ਬਣਾ ਦੇਣਾ ਜੀ। ਸਾਡੀ ਕੋਸ਼ਿਸ਼ ਹੈ, ਨਾਭਾ ਡੇ ਆ ਰਿਹਾ ਜੀ ਨੌਂ ਤਾਰੀਖ ਨੂੰ, ਸ਼ਾਹੀ ਪਰਿਵਾਰ ਦੇ ਨਾਲ ਅਸੀਂ ਮਿਲ ਕੇ ਸਾਰੇ ਸਫਾਈ ਅਭਿਆਨ ਕਰ ਰਹੇ ਹਾਂ। ਮੈਂ ਤਾਂ ਪਿਛਲੇ ਲਗਾਤਾਰ ਦੋ ਢਾਈ ਸਾਲ ਤੋਂ ਜਦੋਂ ਦਾ ਐਮਐਲਏ ਬਣਿਆ, ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਨਾਭਾ ਸਾਫ਼ ਹੋਵੇ। ਅਸੀਂ ਕਾਫੀ ਹੱਦ ਤੱਕ ਕਾਮਯਾਬ ਵੀ ਹੋਏ ਹਾਂ। ਨਗਰ ਕੌਂਸਲ ਨਾਭਾ ਮੈਡਮ ਸੁਜਾਤਾ ਚਾਵਲਾ, ਸਾਡੇ ਐਮਸੀ ਸਾਹਿਬਾਨ, ਸਾਡੇ ਜਿਹੜੇ ਬੱਚੇ ਕੰਮ ਕਰਦੇ ਆ ਨਗਰ ਕੌਂਸਲ ਦੇ ਵਿੱਚ ਸਫਾਈ ਕਰਮਚਾਰੀ, ਉਹਨਾਂ ਦੇ ਸਹਿਯੋਗ ਦੇ ਨਾਲ ਕਾਫੀ ਹੱਦ ਤੱਕ ਅਸੀਂ ਕਾਮਯਾਬ ਹੋਏ ਹਾਂ। ਹੁਣ ਅਸੀਂ ਸ਼ਾਹੀ ਪਰਿਵਾਰ ਜਿਹੜਾ ਜੀ ਨਾਲ ਲੱਗਿਆ ਤੇ ਸਾਰੀਆਂ ਸੰਸਥਾਵਾਂ ਨਾਲ ਲੱਗੀਆਂ ਨੇ, ਅਸੀਂ ਮਿਲ ਕੇ ਨਾਭੇ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਵੀ ਕਈ ਗੱਲ ਕਈ ਵਾਰ ਜੋ ਚੱਲਦੇ ਨੇ ਮੁਹਿੰਮਾਂ ਇਹ ਠੁੱਸ ਹੋ ਜਾਂਦੇ ਨੇ, ਇਹ ਲਗਾਤਾਰ ਚੱਲੂ ਕਿ ਹਫ਼ਤਾ ਦਸ ਦਿਨ ਲਈ ਉਹ ਹੈ?
ਨਗਰ ਕੌਂਸਲ ਦਾ ਸਾਡਾ ਸਿਸਟਮ ਤਾਂ ਜੀ ਢਾਈ ਸਾਲ ਹੋ ਗਏ ਸਾਨੂੰ ਚੱਲਦਿਆਂ ਨੂੰ। ਇਹ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ। ਸੁਣਨ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਕਿ ਸਿਰਫ ਇੱਕ ਦਿਨ ਦਾ ਦਿਖਾਵਾ ਨਹੀਂ ਜੀ, ਆਪਾਂ ਨੂੰ ਰੈਗੂਲਰ ਆਪਣੇ ਘਰ ਤੋਂ ਇਹ ਮੁਹਿੰਮ ਸ਼ੁਰੂ ਕਰਨੀ ਪੈਣੀ ਹੈ ਕਿ ਆਪਣੇ ਘਰ ਦੇ ਵਿੱਚ ਗਿੱਲਾ ਸੁੱਕਾ ਕੂੜਾ ਜਿਹੜਾ ਉਹ ਜਦੋਂ ਗੱਡੀ ਆਉਂਦੀ ਹੈ ਨਗਰ ਕੌਂਸਲ ਨਾਭਾ ਦੀ, ਉਹਦੇ ਵਿੱਚ ਪਾਓ ਤੁਸੀਂ, ਸੜਕ 'ਤੇ ਨਾ ਸਿੱਟੋ, ਰਸਤੇ 'ਤੇ ਨਾ ਸਿੱਟੋ, ਕੋਈ ਪੋਲੀਥੀਨ ਨਾ ਸਿੱਟੋ, ਕੋਈ ਪਲਾਸਟਿਕ ਦੀ ਬੋਤਲ ਨਾ ਸਿੱਟੋ, ਤੁਸੀਂ ਕੋਈ ਲਿਫਾਫਾ ਨਾ ਸਿੱਟੋ ਪੋਲੀਥੀਨ ਦਾ, ਠੀਕ ਹੈ ਜੀ, ਜਾਂ ਕੋਈ ਹੋਰ ਜਿਹੜਾ ਸਟੋ ਚੋਕ ਕਰਦਾ ਜੀ ਸੀਵਰੇਜ ਨੂੰ, ਉਹ ਨਾ ਸਿੱਟੋ ਤੁਸੀਂ। ਅਤੇ ਉਹ ਜਦੋਂ ਗੱਡੀ ਕੋਈ ਆਉਂਦੀ ਹੈ ਉਹਦੇ ਵਿੱਚ ਤੁਸੀਂ ਪਾਓ। ਔਰ ਜਦੋਂ ਆਪਾਂ ਇੱਕ ਇਕੱਲੇ ਇਕੱਲੇ ਨੇ ਨਾਭਾ ਨਿਵਾਸੀ ਨੇ ਫੈਸਲਾ ਕਰ ਲਿਆ ਕਿ ਆਪਾਂ ਗਿੱਲਾ ਸੁੱਕਾ ਕੂੜਾ ਆਪਾਂ ਸੁੱਟਣਾ ਨਹੀਂ, ਗੱਡੀ ਦੇ ਵਿੱਚ ਪਾਉਣਾ, ਤਾਂ ਨਾਭਾ ਸਾਫ਼ ਹੋ ਜਾਣਾ ਜੀ। ਇਹ ਮੁਹਿੰਮ ਜਿਹੜੀ ਅਸੀਂ ਚਾਹਾਂਗੇ ਕਿ ਕੰਟੀਨਿਊ ਜਿਹੜੀ ਹੈ ਚੱਲੇ ਜੀ।
ਨਾਭਾ ਦੇ ਕੋਈ ਹੋਰ ਪ੍ਰੋਗਰਾਮ ਵੀ ਲੈ ਕੇ ਜਾਣਗੇ ਸ਼ਹਿਰ ਦੇ ਵਿੱਚ ਕਿ ਸਿਰਫ ਸਫਾਈ ਮੁਹਿੰਮ ਸ਼ੁਰੂ ਕੀਤੀ ਗਈ?
ਨਹੀਂ, ਹਾਲੇ ਅਸੀਂ ਸਫਾਈ ਮੁਹਿੰਮ ਦਾ ਹੀ ਆਗਾਜ਼ ਕੀਤਾ ਜੀ, ਕਿਉਂਕਿ ਬਾਕੀ ਪ੍ਰੋਗਰਾਮ ਤਾਂ ਉਹ ਅੰਦਰ ਬਹਿ ਕੇ ਇੰਡੋਰ ਆਪਾਂ ਕੋਈ ਵੀ ਵਿਚਾਰ ਕਰ ਲਓ, ਗੱਲਬਾਤ ਕਰ ਲਓ, ਉਹ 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 ਵੀ ਅੱਛੀ ਗੱਲ ਹੈ, ਵਿਚਾਰਾਂ ਦਾ ਆਦਾਨ ਪ੍ਰਦਾਨ ਵੀ ਹੋਣਾ ਚਾਹੀਦਾ। ਪਰ ਸਫਾਈ ਜਿਹੜੀ ਹੈ ਜੀ, ਜੇ ਸਫਾਈ ਹੈ ਤਾਂ ਖੁਦਾਈ ਹੈ ਜੀ, ਜੇ ਸਫਾਈ ਹੈ ਤਾਂ ਸਾਡੀ ਜ਼ਿੰਦਗੀ 'ਚ ਸਫਾਈ ਹੈ ਤਾਂ ਅਸੀਂ ਬਿਮਾਰੀਆਂ ਤੋਂ ਮੁਕਤ ਹਾਂ, ਜੇ ਸਫਾਈ ਨਹੀਂ ਤਾਂ ਫਿਰ ਸਮਝ ਲਓ ਮੌਤ ਸਾਡੇ ਸਾਹਮਣੇ ਖੜ੍ਹੀ। ਇਸ ਕਰਕੇ ਸਾਫ਼ ਆਪਣੇ ਆਪ ਨੂੰ ਰੱਖਣਾ, ਆਪਣੇ ਘਰ ਨੂੰ ਸਾਫ਼ ਰੱਖਣਾ, ਆਪਣੇ ਸ਼ਹਿਰ ਨੂੰ, ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਸਾਫ਼ ਰੱਖਣਾ ਬਹੁਤ ਵੱਡਾ ਮਿਸ਼ਨ ਹੈ ਜੀ ਇਹ। ਇਹਦੇ ਵਿੱਚ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਜੀ।
ਆ ਬਿਲਕੁਲ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਵੀ ਸਫਾਈ ਕਰਦੇ ਨਜ਼ਰ ਆ ਰਹੇ ਨੇ, ਉਹਨਾਂ ਦੇ ਨਾਲ ਸ਼ਾਹੀ ਪਰਿਵਾਰ ਵੀ ਆ। ਤਸਵੀਰਾਂ ਤੁਹਾਨੂੰ ਸਾਹਮਣੇ ਦਿਖਾ ਰਿਹਾ, ਟੈਂਪੂ ਜਾ ਰਹੇ ਨੇ, ਟੈਂਪੂਆਂ ਦੇ ਵਿੱਚ ਜਿਹੜਾ ਸਾਈਡਾਂ ਤੇ ਕੋਈ ਕਾਗਜ਼ ਕੂੜਾ ਕਰਕਟ ਆ ਉਹ ਚੁੱਕ ਕੇ ਟੈਂਪੂਆਂ ਦੇ ਵਿੱਚ ਪਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਦਿਖਾਉਂਦੇ ਜਾ ਰਹੇ ਹਾਂ, ਪਰ ਟੈਂਪੂ ਬਹੁਤ ਜ਼ਿਆਦਾ ਨੇ, ਗੰਦ ਘੱਟ ਲੱਗ ਰਿਹਾ, ਟੈਂਪੂ ਵੱਧ ਲੱਗ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਫੀ ਸਫਾਈ ਹੈ। ਸਫਾਈ ਹੁਣ ਕਿੰਨੇ ਦਿਨ ਚੱਲਣੀ ਆ, ਇਹ ਕਿੰਨੇ ਦਿਨ ਚੱਲਣੀ ਆ, ਕਿਉਂਕਿ ਨਾਭਾ ਦਿਵਸ ਆ, ਸਾਰਿਆਂ ਨੂੰ ਬੜਾ ਚਾਅ ਆ। ਨਾਭੇ ਦੀ ਨੀਂਹ ਰੱਖੀ ਗਈ ਸੀ, ਨਾਭਾ ਕਦੋਂ ਸਥਾਪਿਤ ਹੋਇਆ ਸੀ ਸ਼ਹਿਰ, ਉਹ ਸ਼ਹਿਰ ਦੀ ਸਥਾਪਨਾ ਦਿਵਸ ਆ ਜਿਹੜਾ ਉਹ ਨਾਭਾ ਦੇ ਵਿੱਚ ਮਨਾਇਆ ਜਾਣਾ। ਪਹਿਲੀ ਵਾਰ ਲੱਗ ਰਿਹਾ ਕਿ ਮਹਾਰਾਜਾ ਦਾ ਪਰਿਵਾਰ ਹੈ ਜਿਹੜਾ ਉਹ ਨਾਭਿਆਂ ਦੇ ਨਾਭਾ ਸ਼ਹਿਰ ਦੇ ਵਿੱਚ ਪਹੁੰਚਿਆ। ਕਈਆਂ ਹੱਥਾਂ ਦੇ ਵਿੱਚ ਕਹੀਆਂ ਨੇ ਦੇਵ ਮਾਨ, ਗੁਰਦੇਵ ਸਿੰਘ ਦੇਵ ਮਾਨ ਜੋ ਨਾਭਾ ਤੋਂ ਵਿਧਾਇਕ ਨੇ, ਕੱਲਾ ਕੱਲਾ ਕਾਗਜ਼ ਚੁੱਕ ਰਹੇ ਨੇ, ਕਈਆਂ ਹੱਥਾਂ ਦੇ ਵਿੱਚ ਨੇ, ਤੁਸੀਂ ਦੇਖ ਸਕਦੇ ਹੋ। ਜੇ ਇਸ ਤਰ੍ਹਾਂ ਦੀ ਸਫਾਈ ਨਾਭਾ ਦੇ ਵਿੱਚ ਹੁੰਦੀ ਰਹੀ ਤਾਂ ਇੰਦੌਰ ਕੀ ਕੈਨੇਡਾ ਵਰਗਾ ਰੂਪ ਹੈ ਜਿਹੜਾ ਉਹ ਨਾਭਾ ਧਾਰ ਸਕਦਾ। ਐਮਐਲਏ ਨਾਭਾ ਨੇ ਵੀ ਕਹਿ ਦਿੱਤਾ ਕਿ ਨਾਭੇ ਨੂੰ ਹੁਣ ਕੈਨੇਡਾ ਬਣਾ ਦੇਣਾ, ਕੈਨੇਡਾ ਬਣਾ ਦੇਣਾ। ਕਦੋਂ ਬਣੂਗਾ ਕੈਨੇਡਾ ਉਹ ਦੇਖਾਂਗੇ। ਅੱਜ ਪੂਰੇ ਜ਼ੋਰਾਂ ਤੇ ਆ ਸਫਾਈ ਕੀਤੀ ਜਾ ਰਹੀ ਆ, ਕਿਉਂਕਿ ਮਹਾਰਾਜਾ ਦਾ ਪਰਿਵਾਰ ਵੀ ਅਸੀਂ ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਾਂਗੇ। ਆ ਕਿਸ ਤਰ੍ਹਾਂ ਦੇਖਦੇ ਹੋ ਸਫਾਈ ਮੁਹਿੰਮ ਜਿਹੜੀ ਲਗਾਤਾਰ ਜਾਰੀ ਆ, ਨਾਭਾ ਦੇ ਵਿਧਾਇਕ ਵੀ ਪਹੁੰਚੇ ਹੋਏ ਨੇ, ਉਹਨਾਂ ਦੇ ਮੋਢੇ ਦੇ ਉੱਪਰ ਕਹੀ ਰੱਖੀ ਹੋਈ ਆ?
बिल्कुल मोढे के ऊपर कहीं रखी, उसकी जिम्मेवारी है कि अब ये इस रोड को साफ यही रखेंगे। अगर अब गंदगी होती है तो इनकी जिम्मेवारी होगी कि एक बार तो पब्लिक ने साफ कर दिया, अब ये साफ रखें।
ਕਈ ਵਾਰ ਰਾਜਨੀਤਿਕ ਫੋਟੋਆਂ ਖਿਚਾਉਣ ਲਈ ਜ਼ਰੂਰ ਆ ਜਾਂਦੇ, ਲਗਾਤਾਰ ਦਿਖਾਈ ਦੇਣਗੇ ਐਮਐਲਏ ਸਾਹਿਬ ਕਿ ਅੱਜ ਹੀ ਰੋਡਾਂ ਦੇ ਉੱਪਰ ਦੇਖਣਗੇ ਤੁਹਾਨੂੰ?
मैं आपको जैसे ऑनेस्टली बताऊं तो मैंने जब इस रोड का सर्वे करा ये करने के लिए, तो मैंने देखा रोड के आसपास इतनी गंदगी नहीं है, जहाँ डम बने हुए हैं दो तीन, वहाँ ज़्यादा गंदगी है। फिर मैंने उस डम का सोर्स पता करने की कोशिश करी कि डम कैसे बन रहे हैं, तो ये समझ में आ रहा है ये डम जो हम घर वाले लोग प्राइवेट कचरे कूड़े वालों को देते हैं वो लाके इस डम में डालते हैं। जो सरकारी गाड़ियाँ आ रही हैं वो सरकारी गाड़ियाँ इस डम में कचरा नहीं डाल रही है। तो कहीं हम लोगों को भी साथ देना पड़ेगा कि हम जो सरकारी कचरे वाली गाड़ी आ रही है उसी में कचरा डालें, ना कि प्राइवेट को दे। वो प्राइवेट अपनी छोटी रेड़ी में कचरा ला के रोड के साइड में डम बना देते हैं। तो हम हर चीज़ के लिए सबको वैसे ब्लेम नहीं करते।
ਕਹੀ ਦਿਖਾ ਦਿੰਦੇ ਆ, ਕਹੀ ਮੋਢੇ ਤੇ ਆ। ਮਹਾਰਾਣੀ ਪ੍ਰੀਤੀ ਸਿੰਘ ਨੇ ਕਹਿ ਦਿੱਤਾ ਵੱਡੀ ਜ਼ਿੰਮੇਵਾਰੀ ਆ ਨਾਭਾ ਦੇ ਵਿਧਾਇਕ ਦੀ, ਸਫਾਈ ਰੱਖਣਾ ਇਹਨਾਂ ਦੀ ਜ਼ਿੰਮੇਵਾਰੀ ਆ।
ਬਿਲਕੁਲ ਇਹ 'ਚ ਕੋਈ ਦੋ ਰਾਵਾਂ ਨਹੀਂ, ਜ਼ਿੰਮੇਵਾਰੀ ਹੈ, ਜ਼ਿੰਮੇਵਾਰੀ ਨਿਭਾ ਰਹੇ ਹਾਂ, ਨਿਭਾਵਾਂਗੇ ਵੀ, ਪਰ ਉਹਦੇ ਲਈ ਨਾਭਾ ਨਿਵਾਸੀਆਂ ਦਾ ਸਹਿਯੋਗ ਚਾਹੀਦਾ ਜੀ। ਨਾਭਾ ਨਿਵਾਸੀ ਨਾਲ ਹੋਣਗੇ ਤਾਂ ਨਾਭਾ ਸ਼ਹਿਰ ਵੀ ਸਾਫ਼ ਹੋਊਗਾ, ਭਾਦਸੋਂ ਵੀ ਸਾਫ਼ ਹੋਊਗਾ, ਨਾਭਾ ਵਿਧਾਨ ਸਭਾ ਦੇ ਪਿੰਡ ਵੀ ਸਾਫ਼ ਹੋਣਗੇ ਜੀ। ਔਰ ਇਹਦੇ ਤੋਂ ਕਮਾਈ ਵੀ ਹੁੰਦੀ ਹੈ ਜੀ। ਜਿੰਨਾ ਗਾਰਬੇਜ ਹੈ ਨਾ ਜੀ, ਇਹਦੇ ਵਿੱਚੋਂ ਪਲਾਸਟਿਕ, ਇਹਦੇ ਵਿੱਚੋਂ ਲੱਕੜ, ਸ਼ੀਸ਼ਾ, ਬਾਲ, ਠੀਕ ਹੈ ਜੀ, ਇਹ ਤੋਂ ਕਮਾਈ ਵੀ ਹੁੰਦੀ ਹੈ ਜੀ। ਨਗਰ ਕੌਂਸਲ ਨਾਭਾ ਨੂੰ ਕਮਾਈ ਵੀ ਹੋਏਗੀ, ਸਾਡਾ ਸ਼ਹਿਰ ਵੀ ਸਾਫ਼ ਹੋਏਗਾ, ਡਾਕਟਰਾਂ ਜਾਂ ਦਵਾਈਆਂ ਤੋਂ ਨਿਜਾਤ ਮਿਲੇਗੀ, ਸ਼ਹਿਰ ਸੁੰਦਰ ਲੱਗੇਗਾ। ਔਰ ਕਿਤੇ ਨਾ ਕਿਤੇ ਮਹਾਰਾਜਾ ਹੀਰਾ ਸਿੰਘ ਜੀ, ਮਹਾਰਾਜਾ ਦਮਨ ਸਿੰਘ ਜੀ, ਮਹਾਰਾਜਾ ਪ੍ਰਤਾਪ ਸਿੰਘ ਜੀ, ਉਹਨਾਂ ਦੀ ਆਤਮਾ ਨੂੰ ਸਕੂਨ ਵੀ ਮਿਲੂਗਾ ਕਿ ਚਲੋ ਕੋਈ ਤਾਂ ਹੈਗੇ ਇਸ ਮੇਰੇ ਨਾਭੇ ਨੂੰ ਸਾਫ਼ ਕਰਨ ਵਾਲੇ, ਜਿਹੜੇ ਚਾਹੁੰਦੇ ਆ ਕਿ ਨਾਭਾ ਸਾਫ਼ ਸੁਥਰਾ ਹੋਵੇ।
ਬਿਲਕੁਲ, ਨਾਭਾ ਦੇ ਵਿਧਾਇਕ ਨੇ ਸਮੇਂ-ਸਮੇਂ ਤੇ ਉਪਰਾਲੇ ਬਿਲਕੁਲ ਕਰਦੇ ਆ ਰਹੇ ਨੇ ਢਾਈ ਸਾਲਾਂ ਤੋਂ ਸਫਾਈ ਦੇ, ਪਰ ਅੱਜ ਨਾਭਾ ਦਿਵਸ ਨੂੰ ਲੈ ਕੇ ਸਫਾਈ ਮੁਹਿੰਮ ਆ ਜਿਹੜੀ ਉਹ ਵੱਖਰੇ ਤਰੀਕੇ ਨਾਲ ਸ਼ੁਰੂ ਕੀਤੀ ਗਈ ਆ, ਕਿਉਂਕਿ ਕਹਿੰਦੇ ਲੋਕਾਂ ਦਾ ਸਾਥ ਸਫਾਈ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜਿੱਦਾਂ ਤੁਸੀਂ ਦੇਖ ਸਕਦੇ ਹੋ, ਨੌ ਸਤੰਬਰ, ਇਸ ਮਹੀਨੇ ਦੀ ਨੌ ਤਰੀਕ ਨੂੰ ਨਾਭਾ ਡੇ ਹੈ ਤੇ ਆਪਾਂ ਨਾਭਾ ਡੇ ਦੇ ਯਾਦ 'ਚ ਆਪਾਂ ਨੇ ਐਮ ਜੀ ਰੋਡ ਦੀ ਸਫਾਈ ਕਰਨ ਦਾ ਸੋਚਿਆ। ਤਾਂ ਜਿੱਦਾਂ ਤੁਸੀਂ ਦੇਖ ਸਕਦੇ ਹੋ, ਪਿੱਛੇ ਬਹੁਤ ਸਾਰੇ ਕਮੇਟੀਆਂ, ਸਕੂਲ, ਅਕੈਡਮੀ ਦੇ ਬਹੁਤ ਬੱਚੇ ਆਏ ਨੇ, ਉਹਨਾਂ ਨੇ ਸਾਫ਼ ਕੀਤਾ ਹੋਇਆ ਤੇ ਆਪਾਂ ਸੰਡੇ ਨੂੰ ਵੀ ਇੱਦਾਂ ਸਾਫ਼ ਕਰਾਂਗੇ। ਤੇ ਮੇਰਾ ਨਾਨਕਾ ਇੰਦੌਰ ਹੈ ਤੇ ਇੰਦੌਰ 'ਚੋਂ ਮੈਂ ਦੇਖਿਆ ਕਿ ਇੰਦੌਰ ਬਹੁਤ ਸਾਫ਼ ਹੁੰਦਾ ਤੇ ਉੱਦਾਂ ਹੀ ਮੈਂ ਚਾਹੁੰਦਾ ਕਿ ਮੇਰਾ ਘਰ ਵੀ ਇੱਦਾਂ ਹੀ ਸਾਫ਼ ਹੋਵੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
This is a beginning, एक शुरुआत है और प्रीति ने जैसे आपको बता दिया है हमारी क्या इंटेंशन है। हाँ, we just want to clean up Nabha and help in the environment that world over the talk is going on about the environment, and we are this is a small start towards that. Thank you.
ਦੇਖੋ ਜੀ, ਬਹੁਤ ਵਧੀਆ। ਅਸੀਂ ਨਾਭਾ ਜਿਹੜੇ ਨਿਵਾਸੀਆਂ ਨੂੰ ਅਪੀਲ ਕਰਦੇ ਮੁਹਿੰਮ ਵਿੱਚ ਹਿੱਸਾ ਲੈਣ ਔਰ ਖਾਸ ਕਰ ਅਸੀਂ ਤਕਰੀਬਨ ਅੱਠ ਤੋਂ ਦਸ ਕੁਇੰਟਲ ਜਿਹੜੇ ਲਿਫਾਫੇ ਗੇਰਦੇ ਹਾਂ ਜੀ, ਔਰ ਫਿਰ ਆਪਾਂ ਉਹਨੂੰ ਪੈਸੇ ਦੇ ਕੇ ਕੱਢਦੇ ਹਾਂ। ਜੇ ਵਰਤਾਰਾ ਖਤਮ ਹੁੰਦਾ ਤਾਂ ਮੇਰੇ ਖਿਆਲ ਨਾਭਾ ਜਿਹੜਾ ਪੰਜਾਹ ਪਰਸੈਂਟ ਤੋਂ ਵੱਧ ਹੀ ਹੋ ਜੂ। ਅੱਜ ਬਹੁਤ ਵਧੀਆ ਦਿਨ ਆ, ਸਾਰਿਆਂ ਨੂੰ ਹਿੱਸਾ ਲੈਣਾ।
ਆਪਣਾ ਸ਼ਾਹੀ ਪਰਿਵਾਰ ਨੇ ਜਿਹੜਾ ਇਹ ਉਪਰਾਲਾ ਸ਼ੁਰੂ ਕੀਤਾ, ਜਿਹੜਾ ਕਿ ਬਹੁਤ ਦੇਰ ਪਹਿਲਾਂ ਸ਼ੁਰੂ ਕਰ ਲੈਣਾ ਚਾਹੀਦਾ ਸੀਗਾ, ਪਰ ਇਹਨਾਂ ਦੇ ਆਉਣ ਨਾਲ ਹੋਰ ਵੀ ਬਹੁਤ ਚੀਜ਼ਾਂ ਮਤਲਬ ਦੇਖ ਰਹੇ ਹਾਂ ਅਸੀਂ, ਇੰਪਰੂਵਮੈਂਟ ਹੋ ਰਹੀ ਹੈ। ਤੇ ਇਹਨਾਂ ਦਾ ਸੁਪਨਾ ਸੀਗਾ ਕਿ ਵੀ ਨਾਭੇ ਨੂੰ ਮੈਂ ਇੰਦੌਰ ਦੀ ਤਰ੍ਹਾਂ ਬਣਾਵਾਂ, ਕਿਉਂਕਿ ਮੈਡਮ ਇੰਦੌਰ ਤੋਂ ਬਿਲੋਂਗ ਕਰਦੇ ਹੈਗੇ, ਵੀ ਮੈਂ ਉਹਨਾਂ ਸਾਫ਼ ਬਣਾਵਾਂ। ਤੇ ਅਸੀਂ ਇਹਨਾਂ ਦੇ ਨਾਲ ਆ। ਉਹ ਕਹਿੰਦੇ ਵੀ ਆਉਂਦੇ ਮਤਲਬ ਸਾਲ ਤੱਕ ਜਦੋਂ ਨਾਭਾ ਦਿਵਸ ਹੋਊਗਾ ਤਾਂ ਨਾਭਾ ਅਸੀਂ ਇੰਦੌਰ ਦਾ ਰੂਪ ਬਣਾ ਦੇਣਾ। ਤੇ ਅਸੀਂ ਵੀ ਇਹਨਾਂ ਦੇ ਨਾਲ ਹਮੇਸ਼ਾ ਸਹਿਮਤ ਆਂਗੇ ਤੇ ਨਾਲ ਰਹਾਂਗੇ। ਜਦੋਂ ਵੀ ਸਾਨੂੰ ਬੁਲਾਉਣਗੇ ਤਾਂ ਅਸੀਂ ਸਫਾਈ ਲਈ ਇਹਨਾਂ ਦੇ ਨਾਲ ਤਿਆਰ ਹਾਂ।
ਬਹੁਤ ਵਧੀਆ ਲੱਗਦਾ ਕਿ ਸਾਡੇ ਨਾਭੇ 'ਚ ਸਫਾਈ ਹੋਈ ਹੈ, ਜਿਵੇਂ ਕਿ ਪਹਿਲੀਆਂ ਸਰਕਾਰਾਂ ਨੇ ਉਹਨਾਂ ਕੂੜੇ ਦੇ ਢੇਰ ਚੱਕੇ ਜਾਂ ਵਾਸ਼ ਵਾਟਰ ਸਪਲਾਈ ਕਰਨ ਲਈ ਕੋਈ ਉਹ ਉਪਰਾਲਾ ਨਹੀਂ ਕੀਤਾ, ਪਰ ਜਿਹੜੇ ਹੁਣ ਨਵੇਂ ਐਮ ਐਲ ਏ ਆਏ ਨੇ, ਉਹਨਾਂ ਨੇ ਪੂਰੀ ਤਰ੍ਹਾਂ ਇਹਨਾਂ ਦੀ ਨਾਭੇ ਦੀ ਸਫਾਈ ਕਰ ਰਹੇ ਨੇ। ਡੇਲੀ ਹਰ ਇੱਕ ਗਲੀ 'ਚ ਕੂੜੇ ਵਾਲੀ ਬਾਲਟੀ ਅਤੇ ਜਾਂ ਫਿਰ ਕੂੜੇ ਵਾਲੀ ਉਹ ਚੱਕਣ ਲਈ ਉਹਨਾਂ ਨੇ ਆਪਣੇ ਕਾਰਪੋਰੇਟ ਭੇਜਦੇ ਨੇ ਅਤੇ ਸਾਨੂੰ ਬਹੁਤ ਵਧੀਆ ਲੱਗਦਾ ਕਿ ਸਾਡੇ ਨਾਭੇ 'ਚ ਸਫਾਈ ਹੋ ਰਹੀ ਹੈ ਅਤੇ।
ਖੁਸ਼ੀ ਹੈ ਕਿਉਂਕਿ ਰਾਜਾ ਸਾਹਿਬ ਸ਼ਾਹੀ ਪਰਿਵਾਰ ਵੱਲੋਂ ਵੀ ਇਹ ਉਪਰਾਲਾ ਕੀਤਾ ਗਿਆ ਹੈ, ਕਿਉਂਕਿ ਨੌ ਤਰੀਕ ਨੂੰ ਨਾਭਾ ਦਿਵਸ ਹੈ। ਇਸ ਕਰਕੇ ਉਹਨਾਂ ਨੇ ਸੋਚਿਆ ਵੀ ਨਾਭਾ ਦਿਵਸ ਮਨਾਉਣ ਦਾ ਉਹੀ ਫਾਇਦਾ ਜੇ ਆਪਣਾ ਸ਼ਹਿਰ ਵੀ ਨਾਭਾ ਸਾਰਾ ਸਾਫ਼ ਸੁਥਰਾ ਹੋਊਗਾ, ਕਿਉਂਕਿ ਉਹ ਚਾਹੁੰਦੇ ਨੇ ਵੀ ਸਾਰੇ ਹੀ ਨਾਭਾ ਪੰਜਾਬ ਦਾ ਸਭ ਤੋਂ ਸੋਹਣਾ ਸ਼ਹਿਰ ਹੋਵੇ। ਇਸ ਕਰਕੇ ਸਾਰੇ ਹੀ ਇਹ ਹੀਰਾ ਮਹਿਲ ਨਿਵਾਸੀ, ਸਕੂਲ, ਅਕੈਡਮੀ ਸਾਰੇ ਹੀ ਸ਼ਾਹੀ ਪਰਿਵਾਰ ਦੇ ਨਾਲ ਇਸ ਸ਼ਲਾਘਾਯੋਗ ਕਦਮ ਦਾ ਨਾਲ ਸਾਥ ਦੇ ਰਹੇ ਨੇ। ਇਸ ਕਰਕੇ ਅਸੀਂ ਵੀ ਚਾਹੁੰਦੇ ਹਾਂ ਸਾਰਾ ਸਾਡਾ ਨਾਭਾ ਦੀ ਸ਼ਹਿਰ ਸਾਫ਼ ਹੋਵੇ ਅਤੇ ਇਸੇ ਕਰਕੇ ਨਾਭਾ ਦਿਵਸ ਮਨਾਉਣ ਦਾ ਫਾਇਦਾ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਂ ਸਤੰਬਰ ਨੂੰ ਨਾਭਾ ਦਿਵਸ ਮਨਾ ਰਹੇ ਹਾਂ। ਮਹਾਰਾਣੀ ਪ੍ਰੀਤੀ ਸਿੰਘ ਜੀ, ਉਮਾ ਸਿੰਘ ਜੀ ਦਾ ਬਹੁਤ ਵੱਡਾ ਉਪਰਾਲਾ ਹੈ, ਸ਼ਲਾਘਾਯੋਗ ਕੰਮ ਵੀ ਕਰ ਰਹੇ ਨੇ, ਜਿਨ੍ਹਾਂ ਦੇ ਉਦਮ ਸਦਕਾ ਹੀ New Indian Senior Secondary School ਇੱਥੇ ਸੇਵਾ ਨਿਭਾਈ ਹੈ। ਇਸ ਤਰ੍ਹਾਂ ਹੋਰ ਸਕੂਲਾਂ ਨੂੰ ਵੀ ਅੱਗੇ ਆਉਣਾ ਚਾਹੀਦਾ। ਸਾਰਿਆਂ ਦਾ ਹੀ ਨਾਭਾ ਹੈ, ਇਸ ਕਰਕੇ ਜੇ ਸਾਰੇ ਯੋਗਦਾਨ ਪਾਉਣਗੇ ਤਾਂ ਹੀ ਨਾਭਾ ਸਾਫ਼ ਰਹੂਗਾ।
ਨਾਭਾ ਤੋਂ ਹਰਮੀਤ ਸਿੰਘ ਮਾਨ।